Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਧ ਸੰਗਤ ਜੀ, ਆਸ ਕਰਦੇ ਹਾਂ ਆਪ ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਧ ਸੰਗਤ ਜੀ, ਅੱਜ ਅਸੀਂ ਸ਼ਬਦ ਕਰਾਂਗੇ ਸੈਕਿੰਡ ਬਲੈਕ ਤੋਂ। ਸ਼ਬਦ ਹੈ ਹਮ ਭੀਖਕ ਭੇਖਾਰੀ ਤੇਰੇ ਤੂ ਨਿਜ ਪਤ ਹੈ ਦਾਤਾ। ਆਓ ਸਾਧ ਸੰਗਤ ਜੀ। ਹਮ ਭੀਖਕ ਭੇਖਾਰੀ ਤੇਰੇ ਤੂ ਨਿਜ ਪਤ ਹੈ ਦਾਤਾ। ਹਮ ਭੀਖਕ ਭੇਖਾਰੀ ਤੇਰੇ ਤੂ ਨਿਜ ਪਤ ਹੈ ਦਾਤਾ। ਆਓ ਸਾਧ ਸੰਗਤ ਜੀ, ਇੱਕ ਵਾਰੀ ਸਲੋ ਕਰਾਂਗੇ। ਹਮ ਭੀਖਕ, ਹਮ ਭੀਖਕ ਭੇਖਾਰੀ, ਭੇਖਾਰੀ ਤੇਰੇ, ਤੇਰੇ, ਤੂੰ ਨਿਜ, ਤੂੰ ਨਿਜ ਪਤ ਹੈ, ਤੂੰ ਨਿਜ ਪਤ ਹੈ ਦਾਤਾ, ਦਾਤਾ। ਹਮ ਭੀਖਕ ਭੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ। ਸਾਧ ਸੰਗਤ ਜੀ, ਹੁਣ ਇਹਦਾ ਅੰਤਰਾ ਕਰਾਂਗੇ। ਹੋ ਦਿਆਲ ਨਾਮ ਦੇਹੋ ਮੰਗਤ ਜਨ ਕੋ। ਹੁਣ ਇੱਕ ਵਾਰੀ ਸਲੋ ਕਰਾਂਗੇ ਸਾਧ ਸੰਗਤ ਜੀ। ਹੋ ਦਿਆਲ ਨਾਮ, ਹੋ ਦਿਆਲ ਨਾਮ ਦੇਹੋ ਮੰਗਤ, ਦੇਹੋ ਮੰਗਤ ਜਨ ਕੋ। ਹੋ ਦਿਆਲ ਨਾਮ ਦੇਹੋ ਮੰਗਤ ਜਨ ਕੋ। ਸਦਾ ਰਹੋ ਰੰਗ ਰਾਤਾ।
ਸਦਾ ਰਹੋ ਰੰਗ ਰਾਤਾ। ਸਾਧ ਸੰਗਤ ਜੀ, ਜਿਵੇਂ ਅਸੀਂ ਸਥਾਈ ਕੀਤੀ ਸੀ ਹਮ ਭੀਖਕ ਭੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ, ਉਸੇ ਤਰ੍ਹਾਂ ਹੀ ਉਸੇ ਟਿਊਨ ਤੇ ਸਾਧ ਸੰਗਤ ਜੀ ਅਸੀਂ ਵਾਪਸੀ ਕਰਾਂਗੇ। ਸਦਾ ਰਹੋ ਰੰਗ, ਫਿਰ ਦੇਖੋ ਸਾਧ ਸੰਗਤ ਜੀ, ਸਦਾ ਰਹੋ ਰੰਗ ਰਾਤਾ, ਰਾਤਾ, ਸਦਾ ਰਹੋ, ਸਦਾ ਰਹੋ ਰੰਗ ਰਾਤਾ, ਰੰਗ ਰਾਤਾ, ਸਦਾ ਰਹੋ ਰੰਗ ਰਾਤਾ, ਸਦਾ ਰਹੋ ਰੰਗ ਰਾਤਾ। ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਸਾਧ ਸੰਗਤ ਜੀ, ਬਾਕੀ ਸਾਰੇ ਅੰਤਰੇ ਵੀ ਐਸੇ ਟਿਊਨ ਤੇ ਗਾਏ ਜਾਣਗੇ ਜਿਸ ਟਿਊਨ ਤੇ ਆਪਾਂ ਗਾਇਆ ਸੀ। ਹੋ ਦਿਆਲ ਨਾਮ ਦੇਹੋ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਸਾਧ ਸੰਗਤ ਜੀ, ਬਾਕੀ ਸਾਰੇ ਅੰਤਰੇ ਵੀ ਐਸੇ ਟਿਊਨ ਤੇ ਗਾਏ ਜਾਣਗੇ। ਸੋ ਸਾਧ ਸੰਗਤ ਜੀ, ਹੁਣ ਦਿਓ ਅਸੀਸ। ਸਾਧ ਸੰਗਤ ਜੀ, ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।